ਦਿੱਲੀ ਵਿੱਚ ਗੁਰਦੁਆਰਾ ਸੀਸਗੰਜ ਸਾਹਿਬ ਵਿੱਚ ਮੈਂ ਗਾਲਬਨ ਜਨਵਰੀ ਦੇ ਮਹੀਨੇ ਸਾਰੀ ਹਾਜ਼ਰੀ ਭਰਦਾ ਹੁੰਦਾ ਇਹ ਮਹੀਨਾ। ਉੱਥੇ ਇੱਕ ਸੱਜਣ ਅਦਕੀ ਉੱਪਰ ਮੇਰੇ ਕਮਰੇ 'ਚ ਆ ਗਿਆ ਤੇ ਉਹਦਾ ਚਿਹਰਾ ਮੈਂ ਦੇਖ ਲਿਆ ਵੀ ਇਹ ਬਹਿਸ ਦੇ ਮੂਡ 'ਚ ਹੈ, ਚਰਚਾ ਦੇ ਮੂਡ 'ਚ, ਤੇ ਹੁਣ ਲੰਬੀ ਚੌੜੀ ਗੱਲ ਕਰੇਗਾ ਜ਼ਰੂਰ। ਉਹਦਾ ਚਿਹਰਾ ਹੀ ਦੱਸ ਰਿਹਾ ਸੀ। ਭਾਵੇਂ ਮੈਂ ਥੱਕਿਆ ਹੋਇਆ ਆਇਆ ਸੀ, ਪਰ ਉਹਨੂੰ ਕੁਝ ਅਨਮਤੀਆ ਜਾਣ ਕੇ ਮੈਂ ਕਹਿ ਦਿੱਤਾ, ਅੱਛਾ ਬਈ ਤੂੰ ਕਹਿ, ਕੀ ਵਿਚਾਰਾਂ ਕਹਿਣੀਆਂ? ਕਹਿੰਦਾ, ਮੇਰਾ ਵੀ ਇਹ ਦ੍ਰਿੜ ਨਿਸ਼ਚਾ ਹੈ ਕਿ ਜੋ ਤੀਰ ਤਲਵਾਰ ਦੀ ਗੱਲ ਕਰੇ ਅਸੀਂ ਉਸ ਨੂੰ ਸੂਰਮਾ ਕਹਿ ਸਕਦੇ ਹਾਂ। ਜਿਵੇਂ ਮਹਾਰਾਣਾ ਪ੍ਰਤਾਪ ਹੋਇਆ, ਸ਼ਿਵਾਜੀ ਮਰਾਠਾ ਹੋਇਆ, ਅਸੀਂ ਉਹਨੂੰ ਸੂਰਮਾ ਮੰਨਦੇ ਹਾਂ। ਚਲੋ ਗੁਰੂ ਗੋਬਿੰਦ ਸਿੰਘ ਨੂੰ ਵੀ ਮੰਨ ਲੈਂਦੇ ਹਾਂ, ਪਰ ਉਹ ਗੁਰੂ ਹੈ, ਅਵਤਾਰ ਹੈ, ਸੰਤ ਹੈ, ਇਸ ਤਰ੍ਹਾਂ ਦੀ ਕੋਈ ਗੱਲ ਪੂਰੀ ਨਹੀਂ ਉਤਰਦੀ। ਔਰ ਇਹ ਪ੍ਰਚਾਰ ਬੜੇ ਵੱਡੇ ਪੱਧਰ ਤੇ, ਮੈਂ ਇਤਨੀ ਅਰਜ਼ ਕਰਦੇ ਹਾਂ, ਔਰ ਉਹਨਾਂ ਨੂੰ ਪਤਾ ਹੈ ਕਿ ਮਾਰਸ਼ਲ ਸਪਿਰਿਟ ਖਤਮ ਹੋ ਜਾਏਗੀ ਅਗਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਹਸਤੀ ਸਿੱਖ ਜਗਤ ਤੋਂ ਕੱਢ ਦੇਈ। ਉਹ ਉਹਨਾਂ ਨੂੰ ਪਤਾ ਇਸ ਗੱਲ ਦਾ, ਇਸ ਗੱਲ ਦਾ ਉਹਨਾਂ ਨੂੰ ਬੋਧ ਹੈ। ਇਸ ਵਾਸਤੇ ਗੁਰੂ ਨਾਨਕ ਦੀ ਤੇ ਉਹ ਨਿੰਦਾ ਨਹੀਂ ਕਰਦੇ, ਪਰ ਗੁਰੂ ਗੋਬਿੰਦ ਸਿੰਘ ਜੀ ਦੀ ਕਰਦੇ ਨੇ, ਦਬੀ ਆਵਾਜ਼ ਦੇ ਵਿੱਚ ਕਰਦੇ ਨੇ। ਸ਼ਾਇਦ ਆਪ ਨੂੰ ਪਤਾ ਹੋਵੇ ਕਿ ਬੜੌਦਾ ਵਿੱਚ ਇੱਕ ਬਹੁਤ ਵੱਡੇ ਇਜਲਾਸ ਦੇ ਵਿੱਚ Mahatma Gandhi ਨੇ ਵੀ ਕਿਹਾ ਸੀ ਕਿ ਗੁਰੂ ਗੋਬਿੰਦ ਸਿੰਘ ਭੁੱਲਾ ਹੋਇਆ ਰਹਿਬਰ। ਬੜੀ ਚਰਚਾ ਹੋਈ ਸੀ ਉਦੋਂ ਹਿੰਦੁਸਤਾਨ ਦੇ। ਇਹ ਭੁੱਲਾ ਹੋਇਆ ਰਹਿਬਰ ਹੈ। ਵਿਚਾਰ ਦੀ ਗੱਲ ਕਰਦਿਆਂ ਕਰਦਿਆਂ ਤਲਵਾਰ ਪਕੜ ਲਈ, ਸ਼ਾਂਤੀ ਦੀ ਗੱਲ ਕਰਦਿਆਂ ਕਰਦਿਆਂ ਤੋਪਾਂ ਅੱਗੋਂ ਲੈ ਆਇਆ, ਗਲੇ ਵਿੱਚ ਮਾਲਾ ਪਹਿਨਾਣੀ ਸੀ, ਤਲਵਾਰਾਂ ਤੇ ਕਿਰਪਾਨਾਂ ਪਵਾ ਛੱਡੀਆਂ। ਇਹ Mahatma Gandhi ਦੇ ਬੋਲ ਸਨ। ਖੁਸ਼ਕਿਸਮਤੀ ਸਮਝ ਲਓ ਕੌਮ ਦੀ, ਉਹਨਾਂ ਦਿਨਾਂ ਵਿੱਚ Principal Ganga Singh ਜੀ ਜ਼ਿੰਦਾ ਸਨ। ਉਹ ਸਿੱਧਾ ਹੀ ਚਲੇ ਗਏ ਉਹਨਾਂ ਦੇ ਆਸ਼ਰਮ, ਸਾਬਰਮਤੀ ਆਸ਼ਰਮ, ਜੋ ਉਹਨਾਂ ਨੇ ਅਹਿਮਦਾਬਾਦ ਵਿੱਚ ਬਣਾਇਆ ਸੀ। ਦੱਸਿਆ ਕਿ ਮੈਂ ਸਿੱਖ ਮਿਸ਼ਨਰੀ ਹਾਂ ਤੇ ਬੜੌਦਾ ਵਿੱਚ ਜਿਹੜਾ ਤੁਸੀਂ ਭਾਸ਼ਣ ਦਿੱਤਾ, ਉਸ ਦੇ ਸੰਬੰਧ ਵਿੱਚ ਮੈਂ ਕੁਝ ਵਿਚਾਰਾਂ ਕਰਨਾ ਹੈ। ਟਾਲ ਮਟੋਲ ਤੇ ਬੜੀ ਕੀਤੀ ਮਹਾਤਮਾ, ਮੈਂ ਬਹਿਸ ਨਹੀਂ ਕਰਨੀ, ਇਹ ਨਹੀਂ ਉਹ ਨਹੀਂ। ਪਰ ਗੰਗਾ ਸਿੰਘ ਸਿੱਧੇ ਹੋ ਗਏ, ਜੇ ਬਹਿਸ ਨਹੀਂ ਕਰਨੀ ਤੇ ਇਤਨੇ ਲਫ਼ਜ਼ ਉੱਥੇ ਕਹੇ ਕਿਉਂ ਨੇ? ਇਹ ਤੇ ਕਰਨੀ ਪਏਗੀ, ਵਿਚਾਰ ਤੇ ਕਰਨੀ ਪਏਗੀ। ਉਹ ਕਹਿਣ ਲੱਗੇ, ਅੱਛਾ ਮੈਂ ਨਹੀਂ ਆਪਣੇ ਕੁਝ ਵਿਚਾਰ ਦੱਸਦਾ, ਤੂੰ ਹੀ ਦੱਸ। ਤੋ ਗੰਗਾ ਸਿੰਘ ਨੇ ਗੱਲ ਇੱਥੋਂ ਸ਼ੁਰੂ ਕੀਤੀ ਵੀ ਤੁਸੀਂ ਹਰ ਥਾਂ ਤੇ ਕਹਿੰਦੇ ਹੋ ਗੀਤਾ ਮੇਰੀ ਮਾਂ ਹੈ। ਗੀਤਾ ਨੂੰ ਮਾਂ ਕਹਿੰਦੇ ਸਨ Mahatma Gandhi, ਤੇ ਮਾਂ ਹੈ ਮੇਰੀ, ਔਰ ਜ਼ਿਆਦਾ ਪਾਠ ਪਠਨ ਉਸੇ ਦਾ ਹੀ ਕਰਦੇ ਸਨ, ਕਿਉਂਕਿ ਗੀਤਾ ਦੇ ਵਿੱਚ ਕਰਮ ਫਿਲਾਸਫੀ ਬੜੀ ਜ਼ੋਰ ਦੀ ਹੈ ਤੇ ਸ਼ੁਭ ਕਰਮਾਂ ਦੇ ਉੱਤੇ Mahatma Gandhi ਬਹੁਤ ਜ਼ੋਰ ਦਿੰਦਾ ਰਿਹਾ। ਤੇ ਜਿਹੜਾ ਸ਼ੁਭ ਨਹੀਂ ਹੋਇਆ ਉਹਦੇ ਸ਼ੁਭ ਕਰਮ ਪਖੰਡ ਹੋਣਗੇ। ਉਹ ਅੱਜ ਚੰਗਾ ਕਰ ਰਿਹਾ, ਕੱਲ ਮਾੜਾ ਕਰੇਗਾ। ਜੋ ਸ਼ੁਭ ਨਹੀਂ ਹੋਇਆ ਉਹਦੇ ਸ਼ੁਭ ਕਰਮਾਂ ਦੀ ਕੋਈ ਜੜ ਨਹੀਂ ਹੁੰਦੀ। ਔਰ ਅਸੀਂ ਦੇਖਦੇ ਹਾਂ ਜਿਨ੍ਹਾਂ ਨੂੰ ਸ਼ੁਭ ਕਰਮਾਂ ਦੇ ਉੱਤੇ ਮਜਬੂਰ ਕਰਕੇ ਸ਼ੁਭ ਬਣਾਇਆ ਗਿਆ ਸੀ ਬਾਹਰੋਂ ਬਾਹਰੋਂ, ਅੱਜ ਉਹ ਦੇਸ਼ ਦੇ ਲੁਟੇਰੇ ਸਾਬਤ ਹੋਏ ਨੇ Mahatma Gandhi ਦੇ ਚੇਲੇ, ਔਰ ਦੇਸ਼ ਨੂੰ ਕਿੱਥੇ ਲੈ ਗਏ ਨੇ ਤੁਹਾਡੇ ਸਾਹਮਣੇ। ਖੈਰ, ਕਿਧਰੇ ਨਿੰਦਕ ਮੈਨੂੰ ਨਾ ਸਮਝ ਲੈਣਾ ਤੇ ਇਹ ਵੀ ਨਾ ਸਮਝਣਾ ਕਿ ਮੈਂ ਕੋਈ ਸਿਆਸੀ ਗੱਲ ਛੇੜ ਰਿਹਾ। ਨਹੀਂ, ਤੁਹਾਨੂੰ ਇੱਕ ਸਾਵਧਾਨ ਕਰ ਰਿਹਾ ਕਿ ਦੇਸ਼ ਵਿਦੇਸ਼ ਵਿੱਚ ਐਸੀਆਂ ਲਹਿਰਾਂ ਵੀ।